ਐਡੀਟਰ ਜਿਹੜੇ ਸਾਨੂੰ ਛੱਡ ਕੇ ਚਲੇ ਗਏ ਹੈ, ਉਹਨਾਂ ਦੀ ਯਾਦ ਦੇ ਵਿੱਚ ਇੱਕ ਮਿੰਟ ਲਈ ਸ਼ੋਕ ਪ੍ਰਗਟ ਕਰਨ ਲਈ ਸਾਰਿਆਂ ਨੂੰ ਖੜੇ ਹੋਣ ਦਾ। ਧੰਨਵਾਦ ਜੀ। ਅਹ ਸਾਹਿਤਕਾਰ ਸਾਥੀਆਂ ਨੂੰ ਲਾਲ ਸਲਾਮ। ਹਾਂ, ਹੁਣ ਮੈਂ ਬੇਨਤੀ ਕਰੂੰਗਾ ਕਿ ਆਪਣੇ ਦਰਮਿਆਨ ਅਹ ਗਾਂਧੀਵਾਦੀ ਚਿੰਤਕ ਜਿਹੜੇ ਬਹੁਤ ਲੰਬੇ ਸਮੇਂ ਤੋਂ ਆਦੀਵਾਸੀ ਖੇਤਰ ਦੇ ਵਿੱਚ ਕੰਮ ਕਰਦੇ ਰਹੇ ਨੇ, ਆਦੀਵਾਸੀਆਂ ਦੇ ਮਸਲਿਆਂ ਤੇ ਗੰਭੀਰ ਚਿੰਤਨ ਕਰਦੇ ਨੇ, ਉਹ ਪੰਜਾਬ ਦੇ ਟੂਰ ਤੇ ਹੈ ਤੇ ਆਪਾਂ ਪੰਜਾਬ ਦੇ ਵਿੱਚ ਇੱਥੇ ਇਹਨਾਂ ਦੇ ਵਿਚਾਰ ਸੁਣਨ ਲਈ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਦਿੱਤਾ ਸੀਗਾ। ਅਹ ਹਿਮਾਂਸ਼ੂ ਕੁਮਾਰ ਜੀ, ਇਹਨਾਂ ਨੂੰ ਬੇਨਤੀ ਹੈ ਕਿ ਇਹ ਸਟੇਜ ਤੇ ਆ ਕੇ ਬੈਠਣ ਪ੍ਰਧਾਨਗੀ ਮੰਡਲ ਦੇ। ਸਾਡੇ ਜਮਹੂਰੀ ਅਧਿਕਾਰ ਸਭਾ ਦੇ ਬੂਟਾ ਸਿੰਘ ਜੀ ਬਹੁਤ ਸਾਰੀਆਂ ਕਿਤਾਬਾਂ ਦੇ ਅਨੁਵਾਦਕ, ਪੰਜਾਬ ਤੇ ਭਾਰਤ ਵਿੱਚ ਜਿਹੜੀਆਂ ਵੀ ਦਲਿਤਾਂ ਦੀਆਂ, ਘੱਟ ਗਿਣਤੀਆਂ ਦੀਆਂ, ਆਦੀਵਾਸੀਆਂ ਦੀਆਂ ਲਹਿਰਾਂ ਚੱਲ ਰਹੀਆਂ ਹੈਗੀਆਂ, ਉਹਨਾਂ ਦਾ ਡੂੰਘਾ ਅਧਿਐਨ ਵੀ ਕਰਦੇ ਹੈ ਤੇ ਉਹਨਾਂ ਤੇ ਆਪਣੀ ਆਵਾਜ਼ ਵੀ ਬੁਲੰਦ ਕਰਦੇ ਰਹਿੰਦੇ ਹੈ। ਬੂਟਾ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਵੀ ਪ੍ਰਧਾਨਗੀ ਮੰਡਲ ਜਾ ਕੇ ਬੈਠਣ।
ਆਪਾਂ ਸਾਰੇ ਹੀ ਜਾਣਦੇ ਹਾਂ ਕਿ ਭਾਰਤ ਕਥਿਤ ਤੌਰ ਤੇ ਆਜ਼ਾਦ ਹੋਣ ਤੋਂ ਬਾਅਦ ਇੱਥੇ ਫੇਰ ਇੱਕ ਨਵੇਂ ਪਰ ਕਿਸਮ ਦੀ ਲੁੱਟ ਹੈ, ਉਹ ਜਿਹੜੀ ਪਿਛਲੇ ਸੱਤਰ ਪਝੱਤਰ ਸਾਲਾਂ ਤੋਂ ਉਸੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਚੱਲ ਰਹੀ ਹੈ। ਨੱਬੇਵਿਆਂ ਤੋਂ ਬਾਅਦ ਇਹ ਲੁੱਟ ਹੈ ਜਿਹੜੀ, ਇਹ ਜਿਹੜੀਆਂ ਐਲ ਪੀ ਜੀ ਦੀਆਂ ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਤੇ ਗਲੋਬਲਾਈਜੇਸ਼ਨ ਦੀਆਂ ਨੀਤੀਆਂ ਤਹਿਤ ਇਹ ਲੁੱਟ ਹੈ ਜਿਹੜੀ ਸਿੱਧੇ ਤੌਰ ਤੇ ਕਾਰਪੋਰੇਟ ਤੇ ਨਿੱਜੀ ਮੁਨਾਫੇ ਵਾਸਤੇ ਸਿੱਧੇ ਤੌਰ ਤੇ ਕਰਨ ਦਾ ਰਾਹ ਹੈ ਜਿਹੜਾ ਉਹ ਖੋਲ੍ਹ ਦਿੱਤਾ ਗਿਆ ਹੈ। ਉਸ ਦੇ ਲਈ ਭਾਰਤ, ਜਿਹਨੂੰ ਕਿਸੇ ਵੇਲੇ ਸੋਨੇ ਦੀ ਚਿੜੀ ਕਹਿੰਦੇ ਸੀ, ਕਿਉਂਕਿ ਇੱਥੇ ਬਹੁਤ ਸਾਰੇ ਖਣਿਜ ਪਦਾਰਥ ਤੇ ਹੋਰ ਕੁਦਰਤੀ ਸਾਧਨ ਹੈ ਜਿਹੜੇ ਇਹ ਸਾਡੀ ਧਰਤੀ ਦੇ ਵਿੱਚ ਸਮੋਏ ਹੋਏ ਹੈ, ਪਏ ਹੈਗੇ। ਭਾਰਤ ਦਾ ਜਿਹੜਾ ਮੱਧ ਭਾਰਤ ਹੈ, ਉਹਦਾ ਬਹੁਤ ਵੱਡਾ ਹਿੱਸਾ ਜਿਹੜਾ ਜੰਗਲੀ ਖੇਤਰ ਦੇ ਅਧੀਨ ਹੈ। ਉੱਥੇ ਕੁਝ ਆਦੀਵਾਸੀ ਕਬੀਲੇ, ਆਦੀਵਾਸੀ ਲੋਕ ਉਹ ਉੱਥੇ ਆਪਣੀ ਜ਼ਿੰਦਗੀ ਗੁਜ਼ਰ ਬਸਰ ਕਰ ਰਹੇ ਹੈ। ਉਹਨਾਂ ਦੀਆਂ ਕੁਝ ਆਪਣੀਆਂ ਸਮੱਸਿਆਵਾਂ ਹੈਗੀਆਂ, ਉਹ ਉਹਨਾਂ ਸਮੱਸਿਆਵਾਂ ਦਾ ਆਪਣੇ ਢੰਗ ਨਾਲ ਹੀ ਹੱਲ ਲੱਭਦੇ ਹੈ। ਉਹ ਚਾਹੇ ਡਾਕਟਰੀ ਇਲਾਜ ਦੀ ਵਿਧੀ ਹੈ, ਚਾਹੇ ਪੜ੍ਹਾਈ ਦੀ ਵਿਧੀ ਹੈ, ਤੇ ਚਾਹੇ ਉਹਨਾਂ ਦੇ ਕੋਈ ਝਗੜੇ ਹੈ ਜਿਹੜੇ ਉਹ ਪੰਚਾਇਤੀ ਢੰਗ ਨਾਲ ਨਿਪਟਾਉਂਦੇ ਹੈ। ਉਸ ਖੇਤਰ ਦੇ ਵਿੱਚ, ਸਮਾਜਿਕ ਖੇਤਰ ਦੇ ਵਿੱਚ ਕੰਮ ਕਰਨ ਵਾਲੀ ਕਮਿਊਨਿਸਟ ਲਹਿਰ ਹੈ ਜਿਹੜੀ, ਉਹ ਵੀ ਉਹਨਾਂ ਦੀ ਮੁਕਤੀ ਵਾਸਤੇ, ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਉਹਨਾਂ ਖੇਤਰਾਂ ਦੇ ਵਿੱਚ ਲੰਬੇ ਸਮੇਂ ਤੋਂ ਕਿਰਿਆਸ਼ੀਲ ਹੈ। ਆਦੀਵਾਸੀਆਂ ਦੇ ਨਾਲ ਉਹ ਜਿਹੜੀ ਧਿਰ ਉੱਥੇ ਸਿਆਸੀ ਤੌਰ ਤੇ ਉਹਨਾਂ ਨੂੰ ਜਾਗਰੂਕ ਕਰਨ ਦਾ ਕੰਮ ਕਰ ਰਹੀ ਹੈ, ਉਹਨਾਂ ਨਾਲ ਉਹਨਾਂ ਦੇ ਬਹੁਤ ਨੇੜਲੇ ਸੰਬੰਧ ਹੈ। ਉਹ ਇੱਕ ਤਰ੍ਹਾਂ ਨਾਲ ਤੁਸੀਂ ਫਰਕ ਹੀ ਨਹੀਂ ਕਰ ਸਕਦੇ ਕਿ ਲਹਿਰ ਦੇ ਨਾਲ ਜੁੜੇ ਹੋਏ, ਜਿਨ੍ਹਾਂ ਨੂੰ ਇਹ ਸਟੇਟ ਮਾਓਵਾਦੀ ਕਹਿੰਦੀ ਹੈ, ਉਹ ਤੇ ਆਦੀਵਾਸੀ ਲੋਕ ਹੈ ਜਿਹੜੇ, ਉਹ ਆਪਸ ਵਿੱਚ ਇੱਕ ਤਰ੍ਹਾਂ ਨਾਲ ਦੂਜੇ ਨਾਲ ਘਿਓ ਖਿਚੜੀ ਹੋਏ ਵੇ ਹੈ। ਪਰ ਸਟੇਟ ਕਿਸੇ ਨਾ ਕਿਸੇ ਢੰਗ ਰਾਹੀਂ ਉਹਨਾਂ ਦੇ ਵਿੱਚੋਂ ਕੁਝ ਲੋਕਾਂ ਨੂੰ ਲਾਲਚ ਦੇ ਕੇ, ਕੁਝ ਲੋਕਾਂ ਨੂੰ ਡਰਾ ਧਮਕਾ ਕੇ ਉਹ ਆਪਣੇ ਪਾਲੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੀ ਹੈ ਤੇ ਉਹਨਾਂ ਦੇ ਖਿਲਾਫ ਹੀ ਲੜਾਉਣ ਦੀ ਕੋਸ਼ਿਸ਼ ਕਰਦੀ ਹੈ।
ਚਾਹੇ ਉਹ ਸਲਵਾ ਜੁਡਮ ਦੇ ਨਾਂ ਥੱਲੇ ਕੋਈ ਉਸ ਕਿਸਮ ਦੀ ਇੱਕ ਪੈਰਲਲ ਮੂਵਮੈਂਟ ਚਲਾ ਕੇ ਉਸ ਕਿਸਮ ਦੀ ਭਰਤੀ ਕਰਨ ਦੀ ਗੱਲ ਹੋਵੇ, ਤੇ ਚਾਹੇ ਹੋਰ ਇਸ ਕਿਸਮ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਭਰਤੀਆਂ ਕਰਕੇ ਕੋਈ ਪੀਐਸਓ ਬਣਾ ਕੇ, ਕੋਈ ਕਿਸੇ ਕਿਸਮ ਦੀਆਂ ਇਸ ਕਿਸਮ ਦੇ ਲਾਲਚ ਦੇ ਕੇ ਉਹਨਾਂ ਨੂੰ ਉਹਨਾਂ ਆਪਣੇ ਭਰਾਵਾਂ ਦੇ ਖਿਲਾਫ ਹੀ ਲੜਾਉਣ ਦੀ ਕੋਸ਼ਿਸ਼ ਕਰਦੀ ਆ ਰਹੀ। ਮਕਸਦ ਇੱਕੋ ਇੱਕ ਹੈ ਕਿ ਕਿਵੇਂ ਉੱਥੇ ਕਾਰਪੋਰੇਟ ਦੀ ਲੁੱਟ ਦੇ ਜਿਹੜੇ ਸਾਧਨ ਹੈ ਜਿਹੜੇ ਉਹ ਮੁਹੱਈਆ ਕੀਤੇ ਜਾ ਸਕਣ। ਉੱਥੇ ਸੜਕਾਂ ਦਾ ਜਾਲ ਵਿਛਾਉਣਾ, ਉੱਥੇ ਬਿਜਲੀ ਦਾ ਪ੍ਰਬੰਧ ਕਰਨਾ, ਇਹ ਆਦੀਵਾਸੀ ਲੋਕਾਂ ਦੇ ਜੀਵਨ ਨੂੰ ਵਿਕਸਿਤ ਕਰਨ ਦੇ ਭਲਾਵੇ ਥੱਲੇ ਅਸਲ 'ਚ ਕਾਰਪੋਰੇਟ ਨੂੰ ਉੱਥੇ ਲੁੱਟ ਕਰਨ ਲਈ ਰਾਹ ਖੋਲ੍ਹਣ ਦੇ ਵਾਸਤੇ ਇਹ ਸਾਰਾ ਕੁਝ ਜਿਹੜੀ ਸਟੇਟ ਹੈ ਉਹ ਕਰਦੀ ਆ ਰਹੀ ਹੈ। ਬਹੁਤ ਸਾਰੇ ਕਾਨੂੰਨ ਵੀ ਬਣੇ, ਜਿਵੇਂ ਐਫ ਆਰ ਏ, ਕਿ ਇਸ ਖੇਤਰ ਦੇ ਵਿੱਚ ਆਹ ਆਹ ਗੱਲਾਂ ਦੀ ਮਨਾਹੀ ਹੈ, ਤਾਂ ਕਿ ਉੱਥੋਂ ਦੇ ਜਿਹੜੇ ਆਦੀਵਾਸੀ ਲੋਕ ਹੈ ਆਪਣੇ ਢੰਗ ਨਾਲ ਹੀ ਆਪਣੀ ਜ਼ਿੰਦਗੀ ਗੁਜ਼ਰ ਗੁਜ਼ਰ ਬਸਰ ਕਰ ਸਕਣ। ਪੀਸਾ ਕਾਨੂੰਨ ਹੈ ਜਿਹਦੇ ਤਹਿਤ ਜਿਹੜੀਆਂ ਉੱਥੋਂ ਪਿੰਡਾਂ ਦੀਆਂ ਪੰਚਾਇਤ ਸਮਿਤੀਆਂ ਆਪਣੀਆਂ ਬੈਠਕਾਂ ਕਰਕੇ ਜੇ ਕੋਈ ਮਤਾ ਪਾਸ ਕਰ ਦਿੰਦੀਆਂ, ਉਹ ਉਸ ਮਤੇ ਦੀ ਉਲੰਘਣਾ ਵਜੋਂ ਕੋਈ ਵੀ ਸਟੇਟ ਦਾ ਆਰਗਨ ਹੈ ਜਿਹੜਾ ਉੱਥੇ ਜਾ ਕੇ ਕੋਈ ਘੁਸਪੈਠ ਨਹੀਂ ਕਰ ਸਕਦਾ। ਪਰ ਇਸ ਸਾਰੇ ਕੁਛ ਦੇ ਬਾਵਜੂਦ ਉਹ ਸਾਰੇ ਕੁਛ ਨੂੰ ਲਤਾੜ ਕੇ ਸਟੇਟ ਹੈ ਜਿਹੜੀ ਉਹ ਉਸ ਵੇਲੇ ਨੱਬੇਵਿਆਂ ਤੋਂ ਲੈ ਕੇ ਹੀ, ਕਿਸੇ ਵੇਲੇ ਮਨਮੋਹਨ ਸਿੰਘ ਕਹਿੰਦਾ ਸੀ ਕਿ ਇਸ ਵੇਲੇ ਮਾਓਵਾਦ ਹੀ ਸਭ ਤੋਂ ਵੱਡਾ ਖਤਰਾ ਹੈ, ਤੇ ਅੱਜ ਅਮਿਤ ਸ਼ਾਹ ਕਹਿੰਦਾ ਹੈਗਾ ਕਿ ਮਾਰਚ ਛੱਬੀ ਤੱਕ ਇਸ ਮਾਓਵਾਦ ਨੂੰ ਸਮਾਪਤ ਕਰ ਦਿੱਤਾ ਜਾਊਗਾ। ਤਾਂ ਅਸਲ 'ਚ ਇਸ ਕਿਸਮ ਦੀਆਂ ਧਮਕੀਆਂ ਤੇ ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਹੈਗੀਆਂ, ਉਹ ਉਸ ਆਦੀਵਾਸੀ ਖੇਤਰ ਦੇ ਵਿੱਚ ਜਿਹੜਾ ਕੋਈ ਜਿਹਨੂੰ ਅਸੀਂ ਧਨ ਸੰਪਤੀ ਤੇ ਮਾਲ ਹੈ, ਉਹ ਕਾਰਪੋਰੇਟ ਨੂੰ ਲੁੱਟਣ ਦਾ ਰਾਹ ਖੋਲ੍ਹਣ ਵਾਸਤੇ ਹੀ ਇਹ ਸਾਰਾ ਕੁਝ ਜ਼ਬਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇਸ ਵਾਸਤੇ ਮੈਂ ਮੋਟੀ-ਮੋਟੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹਿਮਾਂਸ਼ੂ ਜੀ ਪੂਰੇ ਵਿਸਥਾਰ ਸਹਿਤ ਸਾਡੇ ਨਾਲ ਇਸ ਮਸਲੇ ਤੇ ਕਿ ਉੱਥੇ ਕਿਹੋ ਜਿਹੇ ਹਾਲਾਤ ਚੱਲਦੇ ਹੈ, ਕਿਵੇਂ ਲੋਕਾਂ ਨੂੰ ਉੱਥੇ ਆਦੀਵਾਸੀ ਸਧਾਰਨ ਜਿਹੜੇ ਲੋਕ ਹੈ ਉਹਨਾਂ ਨੂੰ ਮਾਰ ਕੇ ਮਾਓਵਾਦੀ ਗਰਦਾਨ ਦਿੱਤਾ ਜਾਂਦਾ ਹੈਗਾ, ਤੇ ਕਿਸ ਢੰਗ ਨਾਲ ਉੱਥੇ ਇਹ ਸਾਰਾ ਕੁਝ ਜ਼ੁਲਮ ਹੋ ਰਿਹਾ ਹੈਗਾ, ਉਸ ਵਾਸਤੇ ਹਿਮਾਂਸ਼ੂ ਕੁਮਾਰ ਜੀ ਤੁਹਾਡੇ ਨਾਲ ਇਸ ਸੰਬੰਧੀ ਵਿਚਾਰ ਸਾਂਝੇ ਕਰਨਗੇ। ਮੈਂ ਬੇਨਤੀ ਕਰੂੰਗਾ ਹਿਮਾਂਸ਼ੂ ਕੁਮਾਰ ਜੀ ਨੂੰ ਕਿ ਉਹ ਤੁਹਾਡੇ ਰੂਬਰੂ ਹੋਣ। ਧੰਨਵਾਦ। ਮੰਗਾਂ ਦਾ ਸਿਆਸੀ ਹੱਲ ਹੈ ਜਿਹੜਾ ਉਹ ਕੀਤਾ ਜਾਵੇ। ਇਸ ਤੋਂ ਅਗਲਾ ਮਤਲਾ ਮਤਾ ਹੈ ਆਦੀਵਾਸੀ ਖੇਤਰਾਂ ਦੇ ਪੰਚਾਇਤੀ ਕਾਨੂੰਨ ਅਤੇ ਜੰਗਲਾਂ ਦੀ ਰਾਖੀ ਲਈ ਜਿਹੜੇ ਬਣਾਏ ਗਏ ਸੰਵਿਧਾਨਕ ਕਾਨੂੰਨ ਹੈ, ਉਹਨਾਂ ਦੇ ਉਹ ਹੱਕ ਬਹਾਲ ਕੀਤੇ ਜਾਣ।
ਮੁਸਲਮਾਨ ਤੇ ਹੋਰ ਘੱਟ ਗਿਣਤੀਆਂ ਨਾਲ ਜ਼ਬਰ ਕਰਨਾ ਬੰਦ ਕੀਤਾ ਜਾਵੇ। ਸੁਰੱਖਿਆ ਏਜੰਸੀਆਂ ਨੂੰ ਦਿੱਤੇ ਵਿਸ਼ੇਸ਼ ਅਧਿਕਾਰ ਵਾਪਸ ਲਏ ਜਾਣ। ਜਥੇਬੰਦੀਆਂ ਤੇ ਜਿਹੜੀ ਪਾਬੰਦੀ ਲਾਈ ਹੋਈ ਹੈ, ਉਹ ਵਾਪਸ ਲਈ ਜਾਵੇ। ਜਿਵੇਂ ਬੂਟਾ ਸਿੰਘ ਜੀ ਨੇ ਵਿਆਖਿਆ ਕੀਤੀ ਸੀ ਕਿ ਕਿਸੇ ਵੀ ਜਥੇਬੰਦੀ ਨੂੰ ਪਾਬੰਦੀਸ਼ੁਦਾ ਐਲਾਨ ਕਰਕੇ ਉਹਨਾਂ ਦੇ ਸਮਰਥਕਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਜਿਹੜੀ ਉਹ ਨੀਤੀ ਹੈ, ਉਹ ਬੰਦ ਹੋਣੀ ਚਾਹੀਦੀ ਹੈ। ਕਾਰਪੋਰੇਟ ਪੱਖੀ ਜਿਹੜੇ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਬਣਾਏ ਹੋਏ ਹੈ, ਉਹ ਰੱਦ ਕੀਤੇ ਜਾਣ। ਸਮਝੌਤੇ ਹੈ ਜਿਹੜੇ, ਉਹ ਰੱਦ ਕੀਤੇ ਜਾਣ ਤੇ ਸਹਿਮਤੀ ਨਾਲ ਉਹ ਸਮਝੌਤੇ ਹੈ ਜਿਹੜੇ, ਉਹ ਲਾਗੂ ਕੀਤੇ ਜਾਣ। ਜੇਲ੍ਹਾਂ ਵਿੱਚ ਬੰਦ ਕੀਤੇ ਹੋਏ ਬੁੱਧੀਜੀਵੀ, ਪੱਤਰਕਾਰ ਅਤੇ ਰਾਜਨੀਤਿਕ ਕੈਦੀ ਹੈ ਜਿਹੜੇ, ਉਹ ਰਿਹਾ ਕੀਤੇ ਜਾਣ। ਪਹਿਲੇ ਮਤੇ ਨੂੰ ਸੋਧ ਕੇ ਆਪਾਂ ਦੁਬਾਰੇ ਲਿਖ ਲਾਂਗੇ। ਬਾਕੀ ਸਾਰੇ ਮਤਿਆਂ ਪ੍ਰਤੀ ਜੇ ਸਾਰੇ ਸਾਥੀਆਂ ਦੀ ਬੇਨਤੀ ਹੈ, ਆਪਣੀ ਸਹਿਮਤੀ ਹੈ, ਤਾਂ ਉਹ ਹੱਥ ਖੜੇ ਕਰਕੇ ਪ੍ਰਵਾਨਗੀ ਦੇ ਦਿਓ।
ਇਹਦੇ ਵਿੱਚ ਨਾ ਇੱਕ ਚੀਜ਼ ਥੋੜਾ ਜਿਹਾ ਐਡ ਕਰ ਦਿਓ ਕਿ ਇੱਕ ਮਤੇ ਦੇ ਜਿੱਥੇ ਪਾਬੰਦੀ ਵਾਲਾ ਹੈ, ਉੱਥੇ ਨਾਲ ਦੀ ਨਾਲ ਇਹਦੇ ਵਿੱਚ ਨਾ ਐਨ ਆਈ ਏ ਖਤਮ ਕੀਤੀ ਜਾਵੇ।
ਠੀਕ ਹੈ।
ਇਹ ਇਸ ਕਰਕੇ ਜ਼ਰੂਰੀ ਹੈ ਕਿ ਜਦੋਂ ਸਟੇਟ ਪੁਲਿਸ ਫੋਰਸਸ ਹੈਗੀਆਂ ਨੇ, ਇੰਨੀਆਂ ਇੰਟੈਲੀਜੈਂਸ ਏਜੰਸੀਆਂ ਨੇ, ਇੰਨਾ ਸਿਸਟਮ ਦੇ ਕੋਲ ਢਾਂਚਾ ਹੈ, ਤੇ ਇਹ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਇਨਕੈਪੇਬਲ ਕਰਾਰ ਦੇ ਕੇ ਉੱਪਰੋਂ ਦੀ ਐਨ ਆਈ ਏ ਇਸ ਕਰਕੇ ਬਣਾਈ ਗਈ ਹੈ ਪੋਲੀਟੀਕਲ ਟੂਲ ਦੇ ਤੌਰ ਤੇ, ਤਾਂ ਕਿ ਇਹ ਸਟੇਟਾਂ ਦੇ ਅੰਦਰ ਹਮਲਾ, ਉਹਨਾਂ ਦੇ ਅਧਿਕਾਰਾਂ ਵਿੱਚ ਵੀ ਦਖਲਅੰਦਾਜ਼ੀ ਕੀਤੀ ਜਾ ਸਕੇ। ਔਰ ਇਹਦੀ ਐਕਸਟੈਂਸ਼ਨ ਇੱਥੋਂ ਤੱਕ ਹੋ ਗਈ ਹੈ ਪਿਛਲੇ ਸਮੇਂ ਵਿੱਚ ਕਿ ਹੋਮ ਮਿਨਿਸਟਰੀ ਨੇ ਐਨ ਆਈ ਏ ਦੇ ਛਾਪਿਆਂ ਸਮੇਂ ਕਿਸੇ ਬੰਦੇ ਨੂੰ ਅਰੈਸਟ ਕਰਨ ਵਾਸਤੇ ਸੀ ਆਰ ਪੀ ਐਫ ਨੂੰ ਨਾਲ ਭੇਜਣ ਦਾ ਵੀ ਉਹ ਜਿਹੜਾ ਉਹ ਕੀਤਾ ਹੋਇਆ। ਸੋ ਇਹ ਇੰਨਾ ਛੋਟਾ ਮਾਮਲਾ ਨਹੀਂ, ਇਹਨੂੰ ਜ਼ਰੂਰ ਵਿੱਚ ਸ਼ਾਮਲ ਹੋਣਾ ਚਾਹੀਦਾ।
ਠੀਕ ਹੈ।
ਇੱਕ ਜੇ ਮੈਂ ਥੋੜਾ ਜਿਹਾ ਸੁਝਾਅ ਦਵਾਂ, ਜਿੱਥੇ ਆਦਿਵਾਸੀ ਇਲਾਕਿਆਂ 'ਚ ਕਹਿੰਦੇ ਆ ਸਰਕਾਰ ਦਖਲ ਨਾ ਦੇਵੇ, ਉਹ ਆਪਣੀ ਤਰੱਕੀ ਆਪ ਕਰਨ, ਇੱਥੇ ਸ਼ਬਦ ਇਹ ਚਾਹੀਦਾ ਕਾਰਪੋਰੇਟ ਜਿਹੜੇ ਇਲਾਕਿਆਂ 'ਚ ਇਹਨਾਂ ਨੂੰ ਰੋਕਿਆ ਜਾਵੇ,
ਹਾਂ, ਕਾਰਪੋਰੇਟ ਨੂੰ ਉਹਨਾਂ ਇਲਾਕਿਆਂ ਦੇ ਵਿੱਚ ਰੋਕਿਆ ਜਾਵੇ। ਠੀਕ।
ਅਰੁੰਧਤੀ ਰਾਏ ਦੀ ਮੈਨੂੰ ਗੱਲ ਯਾਦ ਹੈ, ਉਹ ਕਹਿੰਦੀ ਸੀ ਵੀ ਉਹ ਕਹਿੰਦੇ ਨੇ ਸਾਨੂੰ ਇਹ ਇਹਨਾਂ ਸਾਧਨਾਂ ਤੇ ਬੈਠੇ ਰਹਿਣ ਦਿਓ, ਤੁਹਾਡੇ ਮੁਲਕ ਦੀ ਜਾਇਦਾਦ ਹੈ।
ਹੂੰ।
ਮੈਨੂੰ ਤਾਂ ਬੰਦੇ ਸ਼ਬਦ ਯਾਦ ਨੇ।
ਕਾਰਪੋਰੇਟ ਦਾ ਦਾਖਲਾ ਬੰਦ ਕੀਤਾ।
ਹਾਂ, ਬਿਲਕੁਲ।
ਠੀਕ। ਹਾਂਜੀ, ਹੋਰ ਕਿਸੇ ਸਾਥੀ ਦਾ ਕੋਈ ਸੁਝਾਅ ਹੋਵੇ? ਜਿਹੜੇ ਕੋਈ ਤੁਹਾਡੇ ਸਵਾਲ ਹੈ, ਉਹ ਪਲੀਜ਼ ਲਿਖਤੀ ਤੌਰ ਤੇ ਉਹ ਸਟੇਜ ਦੇ ਸੁੱਚਾ ਸਿੰਘ ਜੀ ਨੂੰ ਜਾਂ ਸਟੇਜ ਤੇ ਪਹੁੰਚਦੇ ਕਰ ਦਿਓ, ਤਾਂ ਕਿ ਆਪਾਂ ਉਹਨਾਂ ਸੰਬੰਧੀ ਇਹਨਾਂ ਤੋਂ ਜਵਾਬ ਲੈ ਸਕੀਏ। ਤੇ ਮੈਂ ਹੁਣ ਦੋ ਤਿੰਨ ਮਿੰਟ ਲਈ ਬੇਨਤੀ ਕਰੂੰਗਾ ਸਾਡੇ।
ਇੱਕ ਬੇਨਤੀ ਇੱਕ ਬੇਨਤੀ ਨਾਲੇ ਕਰ ਦੋ ਕਿ ਮੁੱਦੇ- ਇਸ ਮੁੱਦੇ ਵਿਸ਼ੇ ਦੇ ਉੱਤੇ ਹੀ ਸਵਾਲ ਫੋਕਸ ਹੋਣ।
ਠੀਕ ਹੈ, ਠੀਕ ਹੈ, ਸਵਾਲ ਇਸੇ ਮੁੱਦੇ ਤੇ ਹੀ ਫੋਕਸ ਹੋਣ।
ਹਾਂ ਹਾਂ।
ਹੁਣ ਮੈਂ ਬੇਨਤੀ ਕਰੂੰਗਾ ਕਿ ਸਾਡੇ ਜਮਹੂਰੀ ਅਧਿਕਾਰ ਸਭਾ ਦੇ ਆਗੂ ਹੈ ਪ੍ਰੋਫੈਸਰ ਬਾਬਾ ਸਿੰਘ ਜੀ, ਦੋ ਤਿੰਨ ਮਿੰਟ ਲਈ ਉਹ ਵੀ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰਨਗੇ। ਇਸ ਤੋਂ ਬਾਅਦ ਸੁੱਚਾ ਸਿੰਘ ਜੀ ਸਾਰਿਆਂ ਦਾ ਧੰਨਵਾਦ ਕਰਨਗੇ। ਆ ਜਾਓ ਦੋ ਮਿੰਟ।
ਡਿਸਕਸ਼ਨ ਤਾਂ ਕਰ ਲਓ, ਡਿਸਕਸ਼ਨ ਸਵਾਲ ਤਾਂ ਲੈ ਲਓ।
ਹਾਂ, ਚਲੋ ਸਵਾਲ ਲੈ ਲੈਣਾ ਪਹਿਲਾਂ।
ਆਪਣੇ ਇਹਦੇ ਚ ਮਾਰਕਸਵਾਦ ਲੈਨਿਨਵਾਦ ਮਾਓ ਵਿਚਾਰਧਾਰਾ ਬਾਰੇ ਤੁਹਾਡਾ ਕੀ ਖਿਆਲ ਹੈ?
ਐਦੇ ਬੋਲ ਦੋ ਬਸ, ਐਦੇ ਜਿਹਨੇ ਵੀ ਸਵਾਲ ਪੁੱਛਣਾ।
ਵੀ ਉਹਨੂੰ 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 ਗਾਇਬ ਕਰਿਆ ਜਾਵੇ,
ਆਹ ਕਰ ਲਓ, ਨੋਟ ਕਰ ਲਓ। ਠੀਕ ਹੈ ਜੀ,
ਜੇ ਉਹਨੂੰ ਇਸ ਦੇ ਨਾਲ ਜੋੜਿਆ ਜਾਵੇ ਜਾਂ ਉਹਨੂੰ ਬੋਲਿਆ ਨਾ ਜਾਵੇ, ਵੀ ਆਪਾਂ ਡਰ ਕੇ ਉਹ ਚੀਜ਼ਾਂ ਨਾ ਬੋਲੀਏ।
ਠੀਕ। ਹਾਂਜੀ, ਦੇ ਦਿਓ ਕੋਈ ਸਵਾਲ ਆਪਣੇ।
ਮੈਂ ਤਾਂ ਮੈਂ ਕੰਮ ਬੋਲ ਰਿਹਾ।
ਹਾਂਜੀ, ਨਹੀਂ, ਸਵਾਲ ਇਕੱਠੇ ਲੈ ਲਈਏ ਪਹਿਲਾਂ ਪਤਾ।
हाँ,
ਆ ਕੋਈ ਹੋਰ ਸਵਾਲ ਹੋਵੇ ਜੀ?
दोनों आते हम चालू रखते हैं।
ਹਾਂਜੀ, ਹੰਸਰਾਜ ਜੀ।
ਇੱਕ ਇਹੀ ਮੇਰਾ ਸਵਾਲ ਵੀ ਗਾਂਧੀ ਜੀ ਤੇ ਭਗਤ ਸਿੰਘ ਇਹ ਬਿਲਕੁਲ ਆਪਾ ਵਿਰੋਧੀ ਚੀਜ਼ਾਂ ਨੇ ਦੋਵੇਂ, ਕਿਉਂਕਿ ਭਗਤ ਸਿੰਘ ਨੇ ਕਿਹਾ ਸੀ ਵੀ ਗਾਂਧੀ ਜਿਹੜੇ ਨੇ, ਇਹ ਜਿਹੜਾ ਇੱਥੇ ਸਿਸਟਮ ਹੈ ਕੈਪੀਟਲਿਸਟ ਸਿਸਟਮ, ਉਹਦਾ ਮਿਲ ਕੇ ਜਾਂਦਾ ਸੀ, ਉਹਨਾਂ ਦੀ ਪਿੱਠੂ ਸੀ ਉਹ।
ਹੂੰ ਹੂੰ ਹੂੰ
ਤੇ ਭਗਤ ਸਿੰਘ ਜਿਹੜਾ ਹੈ, ਉਹ ਬਿਲਕੁਲ ਤਬਦੀਲੀ ਚਾਹੁੰਦਾ ਸੀ।
ਹੂੰ ਠੀਕ ਹੈ, ਠੀਕ ਹੈ, ਠੀਕ
ਵੀ ਮੇਰਾ ਸਵਾਲ ਹੈ ਕਿ ਇਹਨਾਂ ਦੋਵਾਂ ਦੇ ਵਿੱਚ ਇਹ ਨਿਖੇੜਾ ਜਿਹੜਾ ਹੈ, ਉਹ ਦੱਸਿਆ ਜਾਵੇ ਵੀ ਦੋ ਇੱਕ ਸੀ ਜਾਂ ਵੱਖਰੇ ਸੀ ਉਹਨਾਂ ਦੇ ਵਿੱਚ।
ਠੀਕ ਠੀਕ।
ਇਹ।
देखिए, ये जो आज का हालात।
ਇੱਕ ਮਿੰਟ, ਇੱਕ ਮਿੰਟ ਜੀ, ਤੁਸੀਂ ਫਿਰ ਇਕੱਠੇ ਜਵਾਬ ਦੇ ਦਿਓ ਦੋਹਾਂ ਸਵਾਲਾਂ ਦੇ।
ਉਹ ਲੈ
ਹਾਂ
ਵਨ ਬਾਈ ਵਨ
ਜਾ ਉਹ ਲੈ ਜਾਣਗੇ ਜੀ,
ਹਾਂਜੀ,
ਹੁੰਦਾ ਜੀ,
ਉਹ ਲੈ ਜਾਣਗੇ ਜੀ ਸਵਾਲ।
ਨਹੀਂ, ਆਪਾਂ ਦੁਬਾਰਾ ਰਿਪੀਟ ਇਹਨਾਂ ਨੂੰ ਕਰਾ ਦਿੰਦੇ ਹਾਂ, ਨੋਟ ਕਰਾ ਦਿੰਦੇ ਹਾਂ। ਕੋਈ ਹੋਰ ਸਵਾਲ ਜੇ ਰੱਖਣਾ ਤੇ ਨਹੀਂ, ਇਹ ਜਵਾਬ ਦਿੰਦੇ ਆ ਨਾ ਦੋਹਾਂ ਸਵਾਲਾਂ ਦੇ, ਕਿ ਅਸਲ 'ਚ ਦੋ ਸਵਾਲ ਹੈ ਮੁੱਖ ਰੂਪ ਦੇ ਵਿੱਚ। ਕਿ ਪਹਿਲਾ ਸਵਾਲ ਹੈ ਕਿ ਅਸਲ 'ਚ ਜਿਹੜੀ ਮੁੱਖ ਸਿਧਾਂਤ ਹੈ ਮਾਓਵਾਦ, ਲੈਨਿਨਵਾਦ ਤੇ ਮਾਰਕਸਵਾਦ ਦਾ, ਉਸ ਸਿਧਾਂਤ ਦੇ ਆਧਾਰ ਤੇ ਇਹ ਸਾਰੇ ਵਰਤਾਰੇ ਦੀ ਅਸੀਂ ਵਿਆਖਿਆ ਕਿਵੇਂ ਕਰ ਸਕਦੇ ਹਾਂ, ਜਿਹੜਾ ਕੁਛ ਇਹਨਾਂ ਨੇ ਅਹ, ਬੋਲਿਆ ਹੈਗਾ। ਅਗਲਾ ਸਵਾਲ ਹੰਸਰਾਜ ਜੀ ਦਾ ਹੈ ਕਿ ਅਸਲ 'ਚ ਇਤਿਹਾਸਕ ਪ੍ਰਸੰਗ ਦੇ ਵਿੱਚ ਖੱਬੀ ਵਿਚਾਰਧਾਰਾ ਹੁਣ ਤੱਕ ਇਹੋ ਸਮਝਦੀ ਰਹੀ ਹੈਗੀ ਅਹ, ਕਿ ਭਗਤ ਸਿੰਘ ਇੱਕ ਰੈਡੀਕਲ ਵਿਚਾਰਧਾਰਾ ਦੇ ਰੂਪ ਦੇ ਵਿੱਚ ਕੱਟੜ ਵਿਰੋਧੀ ਸੀ ਤੇ ਉਹ ਹਰ ਹੀਲੇ ਅੰਗਰੇਜ਼ਾਂ ਨੂੰ ਇੱਥੋਂ ਬਾਹਰ ਕੱਢਣਾ ਚਾਹੁੰਦੇ ਸੀ ਤੇ ਇੱਥੇ ਦੇ ਜਿਹੜੇ ਕਾਲੇ ਹਾਕਮ ਹੈ ਉਹਨਾਂ ਦੇ ਵੀ ਉਹ ਖਿਲਾਫ ਸੀਗੇ। ਤੇ ਗਾਂਧੀ ਨਾਲ ਜਿਹੜੀ ਤੁਲਨਾ ਕੀਤੀ ਜਾਂਦੀ ਹੈ ਉਸ ਸੰਬੰਧੀ ਇਹ ਵਿਆਖਿਆ ਦੀ ਗੱਲ ਕਰਦੇ ਆ। ਤੇ ਮੈਂ ਹਿਮਾਂਸ਼ੂ ਕੁਮਾਰ ਜੀ ਨੂੰ ਕਹੂੰਗਾ ਕਿ ਇਹਨਾਂ ਦੋਹਾਂ ਸਵਾਲਾਂ ਦੇ ਇਹ ਉੱਤਰ ਦੇਣਗੇ। ਹਿਮਾਂਸ਼ੂ ਕੁਮਾਰ।
ਇਹਨੇ ਹੋਰ ਵੀ ਕਹਿ ਦਿਓ ਦੁਬਾਰਾ, ਕੋਈ ਹੋਰ ਦੇਖਦਾ ਹੋਵੇ
ਹਾਂਜੀ
ਉਹਦਾ ਕੋਈ ਗੱਲ ਨਹੀਂ, ਸਵਾਲ ਨੂੰ ਜਵਾਬ ਦੇ ਦੇਣਗੇ,
ਜਾਂਦਾ।
ਹਾਂਜੀ ਸਰ।
ਤਾਂ ਚਲੋ ਮੈਂ ਗੱਲ ਥੋੜਾ ਜਿਹਾ ਸੋਧਾਂ।
ਆਪਣਾ ਸਾਰੇ ਬੰਦੇ ਆ।
ਸਾਡੇ ਮੁਲਕ 'ਚ ਦੋ ਵਿਚਾਰਾਂ ਦਾ, ਦੋ ਵਿਚਾਰ ਚੱਲਦੇ ਸਾਮਰਾਜ ਦੇ ਖਿਲਾਫ।
ਹੂੰ ਹੂੰ
ਇੱਕ ਗਾਂਧੀ ਜੀ ਦਾ ਵਿਚਾਰ ਸੀ, ਗਾਂਧੀ ਜੀ ਦੇ ਪਿੱਛੇ ਉਹ ਜਮਾਤ ਸੀਗੀ, ਇੱਥੋਂ ਦੇ ਰਾਜੇ ਮਹਾਰਾਜੇ, ਇੱਥੋਂ ਦੇ ਬਿਰਲੇ ਟਾਟੇ, ਜਿਹੜਾ ਬਾਹਰਲੀਆਂ ਕੰਪਨੀਆਂ ਨਾਲ ਉਹਦੀਆਂ ਸੰਧੀਆਂ ਸੀ।
ਹਿਮਾਂਸ਼ੂ ਸੁਣੋ ਜੀ ਜਵਾਬ।
ਭਾਈ ਇਹ ਜਵਾਬ ਉਹਨਾਂ ਨੂੰ ਦੇਣ ਦਿਓ, ਉਹਨਾਂ ਨੂੰ ਦੇਣ ਦਿਓ ਜਿਹੜਾ ਪੁੱਛਿਆ।
ਹਿਮਾਂਸ਼ੂ ਸੁਣੋ ਜੀ, ਹਿਮਾਂਸ਼ੂ ਸੁਣੋ ਜੀ।
ਜਦ ਮੈਂ ਸਵਾਲ ਤਾਂ ਦੱਸਾਂ
ਦੱਸ ਦੋ, ਦੱਸ
ਉਹ ਜਵਾਬ ਦੱਸਣਗੇ, ਸਵਾਲ ਹੀ ਦੱਸਣਗੇ।
ਇਹ ਅਸੀਂ ਹਿਮਾਂਸ਼ੂ ਸੁਣੋ ਜੀ।
ਦੱਸ ਦੋ, ਦੱਸ ਦੇਣ ਦਿਓ, ਕੋਈ ਨਹੀਂ ਇਹਨਾਂ ਨੂੰ,
ਦੱਸ ਸੁਣਦਾ ਰਹੋ।
ਤਾਂ ਉਹਦੇ ਲਈ ਗਦਰੀ ਆਏ, ਭਗਤ ਸਿੰਘ ਆਏ ਕਿ ਵਿਚਾਰਧਾਰਾ ਇਹਨੂੰ ਅਸੀਂ ਇਸ ਕਰਕੇ ਸਮਾਪੀ ਕਰਤਾ ਜਾਂ ਅਸੀਂ ਇੱਕ ਆਈਡੀਆ ਦਿੱਤਾ ਵੀ ਦੋਨੇ ਵਿਚਾਰ ਇੱਕ ਨੇ।
ਹਾਂਜੀ,
ਅਸਲ 'ਚ ਮੁਲਕ ਲਈ ਜਿਹੜੇ ਗਦਰੀਆਂ ਦੇ ਵਿਚਾਰ ਨੇ, ਜਿਹੜੇ ਸਾਮਰਾਜ ਦੇ ਖਾਤਮੇ ਲਈ ਆਉਂਦੇ ਨੇ, ਜਿਹੜੇ ਹਥਿਆਰਾਂ ਲਈ ਆਉਂਦੇ ਨੇ, ਤਾਂ ਇਹਦੇ 'ਚ ਸਾਨੂੰ ਫਰਕ ਕਰਨਾ ਚਾਹੀਦਾ। ਠੀਕ ਹੈ, ਗਾਂਧੀ ਉਹਨਾਂ ਦੀ ਬਹੁਤ ਵੱਡੀ ਦੇਣ ਹੈ, ਜਨਤਾ ਨੂੰ ਉਹਨਾਂ ਨਾਲ ਜੋੜਿਆ। ਯਾਨੀ ਅਸੀਂ ਇਸ ਪ੍ਰਸੰਗ 'ਚ ਅਸੀਂ ਜਦੋਂ ਸਮਾਜ ਨੂੰ ਅੱਗੇ ਤੋਰਨਾ ਤਾਂ ਉਹਦੇ ਲਈ ਇਹ ਸੰਭਲ ਦੀ ਜ਼ਰੂਰੀ।
ਮੇਰਾ ਵੀ ਸਵਾਲ ਹੈ ਜੀ, ਹੁਣ ਮੈਂ ਵੀ ਕਰਨਾ।
ਤੂੰ ਵੀ ਕਰ ਲਾ।
ਇਹ ਫਿਲਹਾਲ ਇਹ ਜਿਹੜੀ ਚਰਚਾ ਹੈ ਜੀ, ਇਹ ਵੀ ਰੱਖੀ ਹੋਈ ਹੈ ਵੀ ਜੋ ਉੱਥੇ ਜ਼ਬਰ ਹੋ ਰਿਹਾ ਕਿ ਆਪਾਂ ਇਕੱਠੇ ਹੋ ਕੇ ਕਿਵੇਂ ਮੁਕਾਬਲਾ ਕਰਨਾ, ਇਹਨੂੰ ਆਪਾਂ ਆਈਡੀਓਲੋਜੀਕਲ ਬਹਿਸ ਵਿੱਚ ਬਦਲ ਰਹੇ ਹਾਂ, ਕਿਉਂਕਿ ਇਹ ਇਹ ਇਸ ਇਸ ਡੈਕੋਰਮ 'ਚ ਹੀ ਨਹੀਂ ਆਉਂਦੀ ਚੀਜ਼ ਇਹ।
ਇਹਨਾਂ ਨੇ ਬੜਾ ਸਾਫ਼ ਕਰਤੀ ਗੱਲ। ਉਹ ਅਸੀਂ ਸੁਣ ਕੇ ਨਹੀਂ, ਜਿਹੜਾ ਨੇ ਆਈਡੀਆ ਵੀ ਨਾ ਇਹਨਾਂ ਨੇ ਦਿੱਤਾ, ਇਹਨੂੰ ਕਿਵੇਂ ਬਦਲਣਾ ਸਮਾਜ ਨੂੰ ਤੁਸੀਂ।
ਹਾਂ
ਇਹਦੇ ਲਈ ਆਪਾਂ ਮਿੱਟੀ ਹੈ, ਉਹ ਪੰਜਾਬ ਵਾਲੇ ਆਪਾਂ ਮਿੱਟੀ ਹੈ, ਆਪਾਂ ਇਹਨੂੰ ਬਦਲ।
ਉਹ ਇੱਕ ਫੋ ਚਲੋ ਜੀ, ਤੁਸੀਂ ਹਿਮਾਂਸ਼ੂ ਜੀ ਆਪ ਬੋਲੀਏ।
ਮੇਰਾ ਤਾਂ ਆਈਡੀਆ ਵੀ।
ਹਿਮਾਂਸ਼ੂ ਜੀ, ਆਪ ਬੋਲੀਏ। ਕੋਈ ਭਾਈ ਕੋਈ।
ਹੋਰ ਹੋਰ ਦੇਖ ਲਓ, ਕੋਈ ਹੋਰ ਕਿਸੇ ਕੋਈ ਹੋਵੇ।
ਹੂੰ ਹੂੰ
हमारी जो आज की मीटिंग है उसका विषय ये नहीं है कि गांधीवाद सही था या भगत सिंह सही था। इस मुद्दे पर चर्चा करने के लिए आज हम इकट्ठे नहीं हुए हैं। और हम लोगों की ये आदत पड़ गई है कि हम हिस्ट्री की जुगाली करते रहते हैं, है ना। हम वर्तमान में ना तो जीते हैं, ना वर्तमान का सही से विश्लेषण करते हैं और ना उस पर एक्शन लेते हैं। हम लोग बैठे बैठे भगत सिंह को गांधी से लड़वाओ, अंबेडकर को गांधी से लड़वाओ और वर्तमान में कुछ मत करो। मैं उसमें से नहीं हूं।
मैं उसमें से हूं कि आज जो परिस्थिति है उसमें हम मार्क्स से क्या सबक ले सकते हैं, भगत सिंह से क्या सबक ले सकते हैं, गांधी ने क्या ठीक बात कही थी, अंबेडकर ने क्या अच्छा किया, उस सब की रोशनी में मैं आज की परिस्थितियों को देखता हूं और अपना आज का एक्शन तय करता हूं कि मुझे अब क्या करना है। मेरी दुश्मनी ना भगत सिंह से है, ना अंबेडकर से है, ना गांधी से है, ना किसी मार्क्स से है। मेरी दोस्ती है सबसे और सब मुझे अच्छे लगते हैं, प्यारे लगते हैं और सबने कुछ ना कुछ अच्छाई दी है। आप उनसे अच्छा ले सकते हैं, ले लीजिए। आपको कोई बात पसंद नहीं है, छोड़ दीजिए। पर आज तो कुछ एक्शन लो, आज तो कुछ करो। हम लोगों की यही जो इतिहास की जुगाली करने की आदत है, उसकी वजह से हमारी लेफ्ट पार्टियों में सत्तर सत्तर फिरके हो गए और हम इस हमले का सामना करने में इनकैपेबल हो गए। कोई एक एक मुद्दे पर हम लोग कि तुम हमसे अलग कैसे हो, आओ इस बात को निर्धारित करने। मेरा कहना यह है, हम कौन से मुद्दे पर एक साथ आ सकते हैं वो ढूंढो। भगत सिंह को मानने वाले, गांधी को मानने वाले, अंबेडकर को मानने वाले, मार्क्स लेनिन वाले, किसी एक मुद्दे पर साथ आ सकते हो? सामने फांसीवाद का हमला हो रहा है, लड़ना है इनसे। अगर कांग्रेस वाला भी कहता है मेरे को लड़ना है, आजा भाई तू भी आजा। भाजपा को छोड़ करके सारे लोग अगर छत्तीसगढ़ के मुद्दे पर या फांसीवाद के मुद्दे पर हमारा थोड़ी दूर तक भी साथ दे रहे हैं, उनको अभी ले लो। अंबेडकरवादी हैं, अंबेडकरवादियों से हो सकता है आपके बहुत सारे मतभेद हों, लेकिन अगर फांसीवाद से अभी लड़ना है और सब लोग साथ आ रहे हैं तो कॉमन मिनिमम प्रोग्राम तो एक तय कर लोगे। अच्छा भाई, बस्तर पर हमले का विरोध करेंगे, सब लोग मिलकर करेंगे, या हम कहेंगे नहीं भाई नहीं, हम तो नहीं लेंगे, गांधी और भगत सिंह का चूंकि विचार नहीं मिलते थे इसलिए हम आज भी मिलकर काम नहीं करेंगे, हम फांसीवाद से लड़ेंगे ही नहीं, तुम अलग लड़ो हम अलग लड़ेंगे। ऐसा मत करिए। मिनिमम कॉमन चीज क्या हो सकती है उस पर आ जाइए, सब लोग साथ आ जाइए। जो लोकतंत्र को बचाना चाहते हैं, जो फांसीवाद के बरखिलाफ लोग हैं, सब लोग साथ आइए, सब लोग मिलकर के इसके खिलाफ लड़िए। ठीक है, मतभेद हैं हम लोगों के, रहेंगे, कोई बात नहीं, लेकिन मिनिमम कॉमन चीज पर साथ में आ जाइए, फांसीवाद को रोकने के लिए मिलकर लड़िए, ये मेरा कहना है।
ਜਮਾ ਕਰ ਲੈਂਦੋ। ਜਿਹੜਾ ਦੂਸਰਾ ਸਵਾਲ ਸੀ।
ਹੋ ਗਿਆ, ਵਿੱਚੇ ਹੋ ਗਿਆ,
ਹੋ ਗਿਆ, ਹੋ
ਇੱਕ
ਇਕੱਠਾ ਹੀ ਹੋ ਗਿਆ,
ਗਿਆ।
ਇੱਕ ਚੀਜ਼ ਮੈਂ ਥੋੜੀ ਜਿਹੀ ਐਡ ਥੋੜੀ ਜਿਹੀ ਐਡ।
ਇਕੱਠਾ।
ਉਹ ਆਹੀ ਸੀ ਆਪਣਾ।
ਸਾਥੀਓ ਧਿਆਨ ਦਿਓ, ਹਿਮਾਂਸ਼ੂ ਜੀ ਹੋਰਾਂ ਦੇ ਆਪਣੇ ਇੱਕ ਵਿਚਾਰ ਹੈ ਵੱਖ-ਵੱਖ ਵਿਸ਼ਿਆਂ ਬਾਰੇ, ਇਹਨਾਂ ਦੀ ਆਪਣੀ ਇੱਕ ਵਿਚਾਰਧਾਰਾ ਵੀ ਹੈ, ਜਿਵੇਂ ਤੁਹਾਡੀ ਸਾਰਿਆਂ ਦੀ ਹੋ ਸਕਦੀ ਹੈ, ਆਪਣੇ ਸਾਰਿਆਂ ਦੀ। ਇਹਦੇ ਵਿੱਚ ਜਿਹੜਾ ਆਪਾਂ ਇਸ ਗੱਲ ਦੋ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖੀਏ। ਪਹਿਲੀ ਗੱਲ ਕਿ ਜਿਹੜਾ ਜਿਹੜੇ ਫੋਰਮ ਦੇ ਉੱਤੇ ਅਸੀਂ ਡਿਸਕਸ਼ਨ ਕਰ ਰਹੇ ਹਾਂ, ਉਹ ਫੋਰਮ ਕੀ ਹੈ। ਡਿਸਕਸ਼ਨ ਆਪਾਂ ਇਸ ਫੋਰਮ ਦੇ ਉੱਤੇ ਇਹ ਕਰ ਰਹੇ ਹਾਂ ਕਿ ਆਦੀਵਾਸੀ ਇਲਾਕਿਆਂ ਵਿੱਚ ਜੋ ਕਤਲੇਆਮ ਚੱਲ ਰਿਹਾ, ਉਹਦੇ ਪਿੱਛੇ ਕੀ ਪ੍ਰੋਜੈਕਟ ਹੈ, ਕੀ ਕਿਹੜੀਆਂ ਤਾਕਤਾਂ ਕੰਮ ਕਰਦੀਆਂ ਨੇ, ਕਾਹਦੇ ਲਈ ਹੈ, ਤੇ ਉਹਦਾ ਸਾਨੂੰ ਵਿਰੋਧ ਕਰਨਾ ਚਾਹੀਦਾ। ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ ਬਹੁਤ ਵੱਡੇ ਪੱਧਰ ਤੇ, ਉਹ ਸਾਡਾ ਮੁੱਖ ਸਰੋਕਾਰ ਹੈ। ਦੂਜੀ ਗੱਲ, ਇਹਦੇ ਤੋਂ ਅੱਗੇ ਜਾ ਕੇ, ਇਸ ਜਮਹੂਰੀ ਲੜਾਈ ਤੋਂ ਪਾਰ ਜਾ ਕੇ ਅਗਰ ਕੋਈ ਰਾਜਨੀਤਿਕ ਸ਼ਕਤੀ ਇਨਕਲਾਬੀ ਤਰੀਕਿਆਂ ਦੇ ਨਾਲ ਜਾਂ ਹੋਰ ਵੀ ਅੱਗੇ ਜਾ ਕੇ ਹਥਿਆਰਬੰਦ ਤਰੀਕਿਆਂ ਨਾਲ ਵੀ ਇਹ ਸੱਤਾ ਦੇ ਖਿਲਾਫ ਲੜਨਾ ਚਾਹੁੰਦੀ ਹੈ, ਸਾਨੂੰ ਉੱਤੇ ਕੋਈ ਇਤਰਾਜ਼ ਨਹੀਂ ਹੈ। ਉਹਨਾਂ ਦੇ ਆਪਣੇ ਫੋਰਮ, ਆਪਣੇ ਫੋਰਮਾਂ ਤੇ ਸਾਰੀਆਂ ਚੀਜ਼ਾਂ ਡਿਸਕਸ਼ਨ ਹੋ ਸਕਦੀਆਂ ਨੇ। ਇਸ ਫੋਰਮ ਤੋਂ ਅਸੀਂ ਜੋ ਇਹ ਕੈਂਪੇਨ ਕਰ ਰਹੇ ਹਾਂ, ਇਹ ਤੁਹਾਨੂੰ ਫੇਰ ਆਪਾਂ ਯਾਦ ਕਰਾ ਦਈਏ, ਇਹਦਾ ਮਕਸਦ ਹੈ ਇਸ ਪੂਰੇ ਕਤਲੇਆਮ ਬਾਰੇ ਤੇ ਫਿਊਚਰ ਦੇ ਵਿੱਚ ਇਹ ਕੀ ਹੋਣ ਜਾ ਰਿਹਾ ਉਹਦੇ ਬਾਰੇ ਤੁਹਾਨੂੰ ਸੁਚੇਤ ਕਰਨਾ, ਇਹਨੂੰ ਆਵਾਜ਼ ਉਠਾਉਣ ਦੀ ਅਪੀਲ ਕਰਨਾ। ਜਿੱਥੋਂ ਤੱਕ ਵਿਚਾਰਧਾਰਾ ਦਾ ਸਵਾਲ ਹੈ, ਇਹਦੇ ਵਿੱਚ ਬੜੀ ਇੱਕ ਚੀਜ਼ ਸਾਫ਼ ਸਪਸ਼ਟ ਅਸੀਂ ਬੋਲ ਰਹੇ ਹਾਂ ਕਿ ਕਿਸੇ ਵੀ ਵਿਚਾਰਧਾਰਾ ਨੂੰ ਮੰਨਣ ਦਾ ਹਰ ਮਨੁੱਖ ਦਾ ਡੈਮੋਕ੍ਰੈਟਿਕ ਰਾਈਟ ਹੈ। ਵਿਚਾਰਧਾਰਾ ਨੂੰ ਕ੍ਰਿਮੀਨਲਾਈਜ਼ ਕਰਨਾ ਇਹ ਸਾਡਾ ਸਭ ਤੋਂ ਵੱਡਾ ਇਸ ਵੇਲੇ ਸਰੋਕਾਰ ਹੈ ਕਿ ਤੁਸੀਂ ਕਹਿ ਦੋ ਵੀ ਇਹ ਤਾਂ ਮਾਓਵਾਦੀ ਸਪੋਰਟਰ ਹੈ, ਇਹ ਤਾਂ ਜੀ ਖਾਲਿਸਤਾਨੀ ਸਪੋਰਟਰ ਹੈ। ਸਪੋਰਟਰ ਦੇ ਆਧਾਰ ਤੇ ਹੀ ਕਿਸੇ ਬੰਦੇ ਉਹਨੇ ਕੋਈ ਜੁਰਮ ਨਹੀਂ ਕੀਤਾ, ਉਹਨੇ ਕੋਈ ਇਲੀਗਲ ਐਕਟੀਵਿਟੀ ਨਹੀਂ ਕੀਤੀ, ਕੋਈ ਕਿਸੇ ਪੱਧਰ ਦੇ ਉੱਤੇ ਸੋ ਕਾਲਡ ਵਾਇਲੈਂਸ ਨਹੀਂ ਕੀਤੀ, ਤੇ ਉਹਦੇ ਖਿਲਾਫ ਚੁੱਕ ਚੁੱਕ ਕੇ ਯੂਏਪੀਏ ਲਗਾ ਕੇ ਜੇਲ੍ਹਾਂ 'ਚ ਸੁੱਟ ਦੋ। ਸਾਡਾ ਸਰੋਕਾਰ ਡੈਮੋਕ੍ਰੈਟਿਕ ਰਾਈਟਸ ਦੇ ਉੱਤੇ, ਇਸ ਹਮਲੇ ਦੇ ਉੱਤੇ ਹੈ ਔਰ ਸਾਡਾ ਇਹ ਹੋਣਾ ਚਾਹੀਦਾ। ਜਿੱਥੋਂ ਤੱਕ ਮਾਰਕਸਵਾਦ ਠੀਕ ਹੈ, ਮਾਓਵਾਦ ਠੀਕ ਹੈ, ਫਲਾਣਾਵਾਦ ਠੀਕ ਹੈ, ਇਹ ਚੀਜ਼ਾਂ ਵਾਸਤੇ ਬਹੁਤ ਫੋਰਮ ਨੇ ਡਿਸਕਸ਼ਨ ਦੇ ਔਰ ਬੁੱਧੀਜੀਵੀਆਂ ਨੂੰ ਡਟ ਕੇ ਉੱਥੇ ਡਿਸਕਸ਼ਨਾਂ ਕਰਨੀਆਂ ਚਾਹੀਦੀਆਂ ਨੇ। ਅਸੀਂ ਵੀ ਸੁਣਨ ਲਈ ਆਵਾਂਗੇ, ਹਿਮਾਂਸ਼ੂ ਜੀ ਵੀ ਆਉਣ ਲਈ ਤਿਆਰ ਹੋਣਗੇ। ਇਸ ਵੇਲੇ ਸਾਡਾ ਜਿਹੜਾ ਸਰੋਕਾਰ ਹੈ ਉਹ ਹੈ ਕਿ ਘੱਟੋ ਘੱਟ ਆਹ ਜਿਹੜਾ ਹਮਲਾ ਹੋ ਰਿਹਾ ਇਹਨੂੰ ਰੋਕਣ ਵਾਸਤੇ ਆਪਾਂ ਅੱਗੇ ਆਈਏ।
ਇਹ ਤਾਂ ਸਹਿਮਤੀ ਹੋ।
ਤੇ ਬਾਈ ਜੀ ਇੱਕ ਪਲੀਜ਼ ਇੱਕ ਚੀਜ਼ ਮੈਂ ਇਤਿਹਾਸ ਦੇ ਵਿੱਚੋਂ ਤੁਹਾਡੇ ਨਾਲ ਥੋੜਾ ਜਿਹਾ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਜਦੋਂ ਆਪਾਂ ਇਹ ਚੀਜ਼ਾਂ ਡਿਸਕਸ ਕਰ ਰਹੇ ਹਾਂ, ਭਗਤ ਸਿੰਘ ਬਨਾਮ ਗਾਂਧੀ ਐਰਾ ਵਗੈਰਾ, ਗਦਰੀ ਬਾਬੇ ਵੀ ਸਾਡੇ ਕੋਲ ਹੋਏ ਨੇ। ਉੱਨੀ ਸੌ ਤੇਰਾਂ ਵਿੱਚ ਗਦਰ ਪਾਰਟੀ ਬਣੀ ਔਰ ਉਹਨਾਂ ਨੇ ਆਪਣੇ ਸੰਵਿਧਾਨ ਦੇ ਵਿੱਚ, ਮੈਨੀਫੈਸਟੋ ਦੇ ਵਿੱਚ ਇੱਕ ਬੜੀ ਖੂਬਸੂਰਤ ਗੱਲ ਉਹਨਾਂ ਨੇ ਦਰਜ ਕੀਤੀ ਸੀ ਕਿ ਗਦਰ ਪਾਰਟੀ ਦਾ ਕੋਈ ਵੀ ਸਿਪਾਹੀ ਦੇਸ਼ ਦੇ ਜਿਸ ਵੀ ਹਿੱਸੇ ਵਿੱਚ ਹੋਏਗਾ, ਉਹ ਉੱਥੇ ਲੋਕਾਂ ਦੇ ਖਿਲਾਫ ਸਾਮਰਾਜਵਾਦ ਵੱਲੋਂ ਕੀਤੇ ਹੋਏ ਹਮਲੇ ਦੇ ਖਿਲਾਫ ਲੜੇਗਾ, ਆਜ਼ਾਦੀ ਦੀ ਉੱਥੋਂ ਦੀ ਲੜਾਈ ਵਿੱਚ ਹਿੱਸਾ ਲਵੇਗਾ, ਜਿਹੜੇ ਵੀ ਦੇਸ਼ 'ਚ ਹੋਏਗਾ। ਦੂਜੀ ਗੱਲ ਉਹਨਾਂ ਨੇ ਉਹਦੇ 'ਚ ਜ਼ਿਕਰ ਕੀਤਾ ਸੀ ਕਿ ਧਰਮ ਸਾਡਾ ਨਿੱਜੀ ਮਾਮਲਾ ਹੈ, ਗਦਰ ਪਾਰਟੀ ਦੇ ਅੰਦਰ ਧਰਮ ਨੂੰ ਲੈ ਕੇ ਡਿਸਕਸ਼ਨ ਨਹੀਂ ਹੋਊਗੀ। ਜਿਹੜਾ ਮਰਜ਼ੀ ਕਿਸੇ ਦਾ ਧਰਮ ਹੈ ਉਹ ਆਪਣਾ ਰੱਖੇ, ਕੋਈ ਸਿੱਖ ਹੈ ਸਿੱਖੀ ਨੂੰ ਮੰਨੇ, ਜਿਹੜਾ ਕਿਸੇ ਹੋਰ ਧਰਮ ਨੂੰ ਮੰਨੇ। ਔਰ ਤੁਸੀਂ ਦੇਖੋਗੇ ਉਹਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਪ੍ਰੋਫੈਸਰ ਬਰਕਤੁੱਲਾ ਉਸ ਸਮੇਂ ਦੇ ਦੁਨੀਆ ਦੇ ਸਭ ਤੋਂ ਵੱਡੇ ਇਸਲਾਮ ਦੇ ਸਕਾਲਰ ਹੋਏ ਹੈ, ਔਰ ਜਿਨ੍ਹਾਂ ਬਾਰੇ ਲੈਨਨ ਨੇ ਵੀ ਕਿਹਾ ਸੀਗਾ ਕਿ ਇਹਦੇ ਕੋਲ ਇੰਨਾ ਗਿਆਨ ਹੈ ਇਸਲਾਮ ਦਾ, ਔਰ ਉਹਨਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਸੀ ਬਰਕਤੁੱਲਾ ਨੂੰ, ਇਹ ਡਾਕੂਮੈਂਟ ਹੈ ਸਾਰੀਆਂ ਚੀਜ਼ਾਂ, ਕਿ ਤੁਸੀਂ ਇਸਲਾਮਿਕ ਜਗਤ ਨੂੰ ਅਪੀਲ ਕਰੋ ਕਿ ਕਮਿਊਨਿਜ਼ਮ ਦੇ ਨੇੜੇ ਇਸਲਾਮ ਕਿੰਨਾ ਕੁ ਨੇੜੇ ਹੈ, ਇਹਦੀਆਂ ਸਿਮਿਲਰਿਟੀਜ਼ ਕੀ ਨੇ। ਔਰ ਬਰਕਤੁੱਲਾ ਉਹਦੇ ਵਾਈਸ ਪ੍ਰੈਜ਼ੀਡੈਂਟ ਨੇ, ਬਾਬਾ ਸੋਹਣ ਸਿੰਘ ਭਕਨਾ ਜੀ ਉਹਦੇ ਪ੍ਰੈਜ਼ੀਡੈਂਟ ਨੇ, ਕਰਤਾਰ ਸਿੰਘ ਸਰਾਭਾ ਜਾਂ ਹੋਰ ਸਾਰੇ ਆਪਾਂ ਲਾਲਾ ਹਰਦਿਆਲ ਵਗੈਰਾ ਜਾਣਦੇ ਆ। ਉਹ ਚ ਮਹੱਤਵਪੂਰਨ ਚੀਜ਼ ਕੀ ਸੀ ਕਿ ਧਰਮ ਨੂੰ ਲੈ ਕੇ ਕਦੇ ਗਦਰ ਪਾਰਟੀ ਝਗੜਾ ਨਹੀਂ ਹੋਇਆ। ਉਹਨਾਂ ਦਾ ਉਦੇਸ਼ ਕੀ ਸੀ? ਦੇਸ਼ ਨੂੰ ਆਜ਼ਾਦ ਕਰਾਉਣਾ ਔਰ ਸਾਂਝੀਵਾਲਤਾ ਦਾ ਆਧਾਰ ਤੇ ਇੱਕ ਰਾਜ ਲਿਆਉਣਾ। ਸੋ ਇਸ ਵੇਲੇ ਲੜਾਈ ਇਹ ਕਿਸੇ ਹੋਰ ਪੱਧਰ ਦੇ ਉੱਤੇ ਲੜੀਆਂ ਬਹਿਸਾਂ ਹੋਈ ਜਾਂਦੀਆਂ ਨੇ, ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ। ਵਿਸ਼ਲੇਸ਼ਣ ਕੀ ਹੋਣਗੇ ਰਾਜਨੀਤਿਕ ਤੌਰ ਤੇ, ਸਿਧਾਂਤਿਕ ਤੌਰ ਤੇ, ਪਰ ਇਸ ਵੇਲੇ ਲੜਾਈ ਜਮਹੂਰੀ ਹੱਕ ਦੇ ਉੱਤੇ ਆ ਕੇ ਖੜ ਗਈ ਹੈ ਕਿ ਤੁਸੀਂ ਕਿਸੇ ਵਿਚਾਰਧਾਰਾ, ਤੁਹਾਡੇ ਵਿਚਾਰ ਇਹ ਹੋ ਸਕਦੇ ਨੇ ਕਿ ਨਹੀਂ ਹੋ ਸਕਦੇ, ਸਟੇਟ ਤੁਹਾਨੂੰ ਇਜਾਜ਼ਤ ਹੀ ਨਹੀਂ ਦੇਣਾ ਚਾਹੁੰਦਾ। ਮੈਂ ਸ਼ੁਰੂ ਵਿੱਚ ਹੀ ਇਹ ਗੱਲ ਕੀਤੀ ਹੈ ਕਿ ਇਸ ਵੇਲੇ ਹਮਲਾ ਵਿਚਾਰਧਾਰਕ ਹੈ। ਉਹਨਾਂ ਨੇ ਸਪਸ਼ਟ ਕਹਿ ਦਿੱਤਾ, ਅਜੀਤ ਡੋਵਾਲ ਹੋਰਾਂ ਦਾ ਤੁਸੀਂ ਭਾਸ਼ਣ ਸੁਣੋ ਜਿਹੜਾ ਉਹਨਾਂ ਨੇ ਹੈਦਰਾਬਾਦ ਪੁਲਿਸ ਅਕੈਡਮੀ ਦੇ ਵਿੱਚ ਜਾ ਕੇ ਦਿੱਤਾ ਸੀ, ਨਵੇਂ ਇੱਕ ਜਿਹੜਾ ਆਈਪੀਐਸ ਆਫੀਸਰ ਦੀ ਉਹਦੇ ਵਿੱਚ ਜਾ ਕੇ ਉਹਨਾਂ ਦੀ ਪਾਸਿੰਗ ਆਊਟ ਪਰੇਡ ਦੇ ਵਿੱਚ, ਉਹ ਕਹਿੰਦਾ ਕਿ ਸਾਡੀ ਲੜਾਈ ਦਾ ਅਗਲਾ ਮੋਰਚਾ ਕੀ ਹੈ, ਨੈਕਸਟ ਫਰੰਟੀਅਰ ਕੀ ਹੈ, ਇਹਦੇ ਬਾਰੇ ਦਿਮਾਗ ਤਿਆਰ ਕਰਕੇ ਫੀਲਡ ਵਿੱਚ ਜਾਓ। ਸਾਡੀ ਅਗਲੀ ਲੜਾਈ ਸਿਵਲ ਸੁਸਾਇਟੀ ਦੇ ਖਿਲਾਫ ਹੈ। ਜਾਣੀ ਤੁਸੀਂ ਲੋਕ ਆ ਜਿਹੜੇ ਬੈਠੇ, ਜਿਹੜੇ ਮਤਲਬ ਕੋਈ ਵਕੀਲ ਹੈ, ਕੋਈ ਪੱਤਰਕਾਰ ਹੈ, ਕੋਈ ਪ੍ਰੋਫੈਸਰ ਹੈ, ਕੋਈ ਡਾਕਟਰ, ਜਿਹੜਾ ਵੀ ਕੋਈ ਸਵਾਲ ਉਠਾਉਂਦੇ ਨੇ, ਇਹ ਫਰੰਟੀਅਰ ਹੈ ਅਗਲਿਆਂ ਦੀ ਲੜਾਈ ਦਾ। ਆਪਾਂ ਹੁਣ ਇਸ ਫਰੰਟੀਅਰ ਦੇ ਉੱਤੇ ਇਹਦੀ ਡਿਫੈਂਸ ਵਾਸਤੇ ਲੜਨਾ ਜਾਂ ਆਪਾਂ ਵਿਚਾਰਧਾਰਾਵਾਂ ਦੇ ਪਹਿਲਾਂ ਝਗੜੇ ਨਿਬੇੜਨੇ, ਆਪਾਂ ਇਹ ਤੈਅ ਕਰ ਲਈਏ। ਬਹੁਤ ਬਹੁਤ ਧੰਨਵਾਦ।
ਜਿੱਥੇ ਵੀ ਅਸੀਂ ਹੈਗੇ ਆ, ਸਾਡੇ ਜਿੱਦਾਂ ਦੇ ਵੀ ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਅਦਾਰੇ ਨੇ, ਉਹਨਾਂ ਦੇ ਵਿੱਚ ਸਾਨੂੰ ਹਮੇਸ਼ਾ ਇਹਦੇ ਤੇ ਵਿਚਾਰ ਚਰਚਾ ਜ਼ਰੂਰ ਕਰਦੇ ਰਹਿਣਾ ਚਾਹੀਦਾ। ਸੋ ਤੁਹਾਡਾ ਦੁਬਾਰਾ ਫੇਰ ਬਹੁਤ ਬਹੁਤ ਧੰਨਵਾਦ, ਤੇ ਹੁਣ ਬੇਨਤੀ ਹੈ ਕਿ ਸਾਰਿਆਂ ਨੇ ਬਾਹਰ ਚਾਹ ਦਾ ਇੱਕ ਕੱਪ ਲੈ ਕੇ ਜਾਣਾ। ਤੁਹਾਡਾ ਸ਼ੁਕਰੀਆ।